ਲੈ ਸੁੱਖੀ ਐ, ਤੇਰੇ ਨਾਲ ਜਿਹੜਾ ਵਾਅਦਾ ਕੀਤਾ ਤੈਨੂੰ ਪੂਰਾ ਕਰਤਾ ਤੇਰਾ।
ਚੱਲ ਵਧੀਆ ਭੈਣੇ।
ਆ ਵੇਖ ਲਾ ਹੁਣ ਮੁੰਦਰੀ।
ਆ ਆ ਤੇ ਰਿਸ਼ਤੇ ਤਿੰਨ ਕਰਾਏ ਤੇ ਤਿੰਨਾਂ ਦੀਆਂ ਛਾਪਾਂ ਪਈਆਂ।
ਚੱਲ ਤੇ ਚੰਗੇ ਰਿਸ਼ਤੇ ਕਰਾਏ ਤਾਂ ਫੇਰ ਹੀ ਪਈਆਂ ਨਾ।
ਹਾਂ,
ਆਹ ਲੈ ਸੂਟ ਤੇਰਾ ਤੇ ਆਹ ਸੂਟ ਤੇਰੇ ਘਰ ਤੇਰੇ ਘਰ ਵਾਲੀ ਦੀ ਪੱਗ ਤੇ ਪੰਜ ਹਜ਼ਾਰ ਦਾ ਸੂਟ ਬਣਿਆ ਈ।
ਵਧੀਆ ਵਧੀਆ, ਬਹੁਤ ਸੋਹਣਾ।
ਹੁਣ ਖੁਸ਼ ਹੋ ਰਵੀ ਹੁਣ।
ਹਾਂ, ਖੁਸ਼ ਵਾਂ ਭੈਣੇ, ਖੁਸ਼ ਵਾਂ। ਰਿਸ਼ਤਾ ਵੀ ਵਧੀਆ ਕਰਾਇਆ ਨਾ, ਤੇ ਜਾਂ ਵੀ ਕਦੇ ਸੋਹਣੀ ਸੁਨੱਖੀ ਤੈਨੂੰ ਨਹੁੰ ਲਿਆ ਕੇ ਦਿੱਤੀ, ਖੁਸ਼ ਹੀ ਹੋਣਾ।
ਚਲੋ ਸੋਭਾ ਤੈਨੂੰ ਹੀ ਆ।
ਤੁਸੀਂ ਖੁਸ਼ ਤੇ ਮੈਂ ਵੀ ਖੁਸ਼।
ਬਸ ਬਸ।
ਉਹ ਤੇ ਚੂੜਾ ਕੀ ਕਰਨ ਨੂੰ ਲਾਤਾ ਵਾ?
ਆਂਟੀ ਜੀ, ਮੇਰੇ ਗਰਮੀ ਕਰਕੇ ਜ਼ਖਮ ਹੋ ਗਏ ਸੀ ਬਾਹਾਂ ਤੇ, ਤਾਂ ਕਰਕੇ ਲਾਇਆ।
ਤੇ ਪੁੱਤ ਥੋੜੀਆਂ ਥੋੜੀਆਂ ਰਹਿਣ ਦਿੰਦੀ।
ਹਾਂਜੀ ਆਂਟੀ, ਕੋਈ ਨਹੀਂ, ਫੇਰ ਦੀਦੀ ਆਣਗੇ ਤੇ ਪਾ ਦੇਣਗੇ।
ਚੱਲ ਠੀਕ ਆ ਪੁੱਤ, ਚੱਲ ਠੀਕ ਆ, ਕੋਈ ਨੀ।
ਹਾਂਜੀ।
ਪੂਜਾ ਕਿੱਥੇ ਗਈ ਆ?
ਪੂਜਾ ਇੱਥੇ ਆਪਣੀ ਚਾਚੀ ਦੇ ਘਰ ਗਈ ਹੋਣੀ ਆ।
ਅੱਛਾ, ਚਲੋ ਉਹ ਵੀ ਆਂਦੀ ਹੋਣੀ ਆ, ਚਾਰ ਦਿਨ ਫਿਰ ਤੁਰ ਲਵਾਂ।
ਆਹ
ਸਹੁਰੇ ਕਿਹੜਾ ਫਿਰਨਾ ਤੁਰਨਾ ਪੈਂਦਾ, ਪੇਕਿਆਂ ਦੇ ਘਰ ਫਿਰਨਾ ਵਾ।
ਉਹਨੇ ਕਿਹੜਾ ਘਰ ਪੈਰ ਲੱਗਦੇ ਆ।
ਚਲੋ ਕੋਈ ਨੀ, ਚਾਚੀਆਂ ਤਾਈਆਂ ਲਾਗੇ ਜੀ ਕਰ ਹੀ ਆਉਂਦਾ ਵਾ ਜਾਣ ਨੂੰ।
ਚਲੋ ਉੱਠੋ, ਚਾਹ ਬਣਾਓ ਆਪਣੀ ਆਂਟੀ ਵਾਸਤੇ।
ਠੀਕ ਹੈ ਮੰਮੀ।
ਕਿੱਡੀਆਂ ਸਿਫਤਾਂ ਕਰਨ ਡਈ ਆਣ ਕੇ। ਵੇਖ ਤੂੰ, ਉਹ ਕੰਮ ਕਰਦੀ ਜਿੱਦਾਂ ਦੀ ਮਹਾਰਾਣੀ ਆਈ ਪੇਕਿਆਂ ਤੋਂ, ਕੰਮ ਨੂੰ ਤਾਂ ਉਦੋਂ ਦੇ ਉਹਨੇ ਇੱਕ ਵਾਰੀ ਵੀ ਹੱਥ ਨਹੀਂ ਲਾਇਆ।
ਨਹੀਂ ਚੱਲ ਕੋਈ ਗੱਲ ਨਹੀਂ, ਚਾਰ ਦਿਨ ਘੁੰਮ ਫਿਰ ਲੈ ਤੇ ਮੁੜ ਕੇ ਕੰਮ ਹੀ ਕਰਨੇ ਆ।
ਮੋਟਰ ਸਾਈਕਲ ਤੇ ਚੜ ਕੇ ਚੱਲ ਗਈ ਤੇ ਅੰਦਰੋਂ ਉੱਠੀ ਨਹੀਂ। ਤੂੰ ਤੇ ਬਸ ਉਹਦੀ ਸਾਈਡ ਲੈਂਦੀ ਰਿਹਾ ਕਰ, ਚੰਗਾ?
ਹਾਏ ਹਾਏ, ਮੈਨੂੰ ਪੈ ਹੀ ਗਈ ਆ।
ਜਿਹਦੀ ਪੈਣ ਵਾਲੀ ਇਹਦੇ ਵਿੱਚ ਕਿਹੜੀ ਗੱਲ ਹੋ ਗਈ? ਤੂੰ ਵੀ ਤੇ ਬਸ ਉਹਦੀ ਸਾਈਡ ਲੈਂਦੇ ਰਿਹਾ ਕਰੋ।
ਹਾਏ ਹਾਏ, ਉਹਦੀ ਸਾਈਡ ਕੀ ਲੈਣੀ, ਚੱਲ ਚਾਰ ਦਿਨ ਵਿਆਹੀ ਆਈ ਆ, ਘੁੰਮ ਫਿਰ ਲੈ ਤੇ।
ਮੇਰੀ ਗੱਲ, ਗੁੱਸਾ ਤੇ ਤੈਨੂੰ ਬੜਾ ਲੱਗਾ ਵਾ ਤੇ ਫਿਰ ਰਸੋਈ 'ਚ ਕਿਉਂ ਨੀ ਉਹਨੂੰ ਲਿਆਉਂਦੀ ਖਿੱਚ ਕੇ?
ਨਹੀਂ ਚੱਲ ਕੋਈ ਨਹੀਂ, ਆਪੇ
ਹੁਣ ਭਾਂਡੇ ਰੱਖ ਕੇ ਡੋਲ ਗਾਂ ਗਈ। ਤੂੰ ਆਪਣੇ ਵੀ ਏਦਾਂ ਨਾ ਮੰਨਾ ਕਰਿਆ ਕਰ।
ਹਾਏ ਹਾਏ, ਤੂੰ ਤੇ ਲੜਨ ਪਈ।
ਲੜ ਨਹੀਂ ਪੈਣਾ, ਹੋਰ ਕੀ ਕਰ? ਸਾਰੇ ਕੰਮ ਮੇਰੇ ਭਾਅ ਦਾ ਕੰਜਰਖਾਨਾ ਪਾ ਛੱਡਦੇ ਆ।
ਨਹੀਂ ਤੂੰ ਤੇ ਮੈਨੂੰ ਪੈ ਹੀ ਗਈ ਆ।
ਜਿਹਦੀ ਪੈਣ ਵਾਲੀ ਇਹਦੇ ਵਿੱਚ ਕਿਹੜੀ ਗੱਲ ਹੋ ਗਈ? ਤੂੰ ਵੀ ਤੇ ਬਸ ਉਹਦੀ ਸਾਈਡ ਲੈਂਦੇ ਰਿਹਾ ਕਰੋ।
ਹਾਏ ਹਾਏ, ਉਹਦੀ ਸਾਈਡ ਕੀ ਲੈਣੀ, ਚੱਲ ਚਾਰ ਦਿਨ ਵਿਆਹੀ ਆਈ ਆ, ਘੁੰਮ ਫਿਰ ਲੈ ਤੇ।
ਮੇਰੀ ਗੱਲ, ਗੁੱਸਾ ਤੇ ਤੈਨੂੰ ਬੜਾ ਲੱਗਾ ਵਾ ਤੇ ਫਿਰ ਰਸੋਈ 'ਚ ਕਿਉਂ ਨੀ ਉਹਨੂੰ ਲਿਆਉਂਦੀ ਖਿੱਚ ਕੇ?
ਨਹੀਂ ਚੱਲ ਕੋਈ ਨਹੀਂ, ਆਪੇ
ਹੁਣ ਭਾਂਡੇ ਰੱਖ ਕੇ ਡੋਲ ਗਾਂ ਗਈ। ਤੂੰ ਆਪਣੇ ਵੀ ਏਦਾਂ ਨਾ ਮੰਨਾ ਕਰਿਆ ਕਰ।
ਹਾਏ ਹਾਏ, ਤੂੰ ਤੇ ਲੜਨ ਪਈ।
ਲੜ ਨਹੀਂ ਪੈਣਾ, ਹੋਰ ਕੀ ਕਰ? ਸਾਰੇ ਕੰਮ ਮੇਰੇ ਭਾਅ ਦਾ ਕੰਜਰਖਾਨਾ ਪਾ ਛੱਡਦੇ ਆ। ਨਹੀਂ ਆਈ ਹੀ ਸੁੱਖੀ ਆਈ ਹੀ, ਗੁੱਸਾ ਤੇ ਬੜੀ ਛੇਤੀ ਤੈਨੂੰ ਉਹਦਾ ਆਉਂਦਾ ਹੈ। ਪਾਣੀ ਦਾ ਗਲਾਸ ਫੜਾ ਕੇ ਛੇਤੀ ਛੇਤੀ ਇੱਥੇ ਸੁੱਟ ਕੇ ਚਲ ਗਈ। ਮੰਮੀ ਕਹਿੰਦੀ ਸੂਟ ਫੜ ਕੇ ਲਿਆ, ਮੈਂ ਕਿਹਾ ਚੱਲ ਮੈਂ ਫੜਾ ਆਉਣੀ ਆ। ਹੈ ਉਸੇ ਵੇਲੇ ਉੱਠ ਕੇ ਆਪ ਸੂਟ, ਕੀ ਗੱਲ ਮੈਂ ਨਾ ਫੜਾਉਂਦੀ?
ਹਾਏ, ਉਹਦੀ ਵਿਚੋਲਣ ਆਈ, ਉਹਨੇ ਆਂਦੀ ਨਹੀਂ ਚੱਲ ਮੈਂ ਫੜਾ ਦਿੰਦੀ ਆ।
ਵਿਚੋਲਣ ਆਈ ਉਹਦੀ ਇੱਥੇ। ਕੀ ਗੱਲ ਮੇਰੇ ਤੇ ਬੇਇਤਬਾਰੀ? ਮੈਂ ਖਾ ਲੈਣ ਲੱਗੀ ਸੀ ਵਿੱਚੋਂ ਕੁੱਖ ਜਾਂ ਮੈਂ ਮੁੰਦਰੀ ਕੱਢ ਲੈਣ ਲੱਗੀ?
ਤੇ ਗੁੱਸਾ ਉਹਦਾ ਵਾ ਤੇ ਗੱਡੀ ਤੂੰ ਮੇਰੇ ਤੇ ਜਾਇਆ ਕਰ।
ਤੈਨੂੰ ਬੜਾ ਗੁੱਸਾ ਲੱਗਦਾ ਹੈ ਤੇ ਦੀਦੀ ਅਜੇ ਆ ਵੀ ਰਾਜ਼ ਖੋਲਣਾ ਵਾ ਵੀ ਕੁੜੀ ਨੂੰ ਇਹ ਮਾਰਦੀ ਆ।
ਹੁਣ ਤੂੰ ਕਿਹੜਾ ਰਾਜ ਖੋਲ ਦੇਣਾ?
ਜਿਹੜਾ ਕੁੜੀ ਨੂੰ ਮਾਰਦੀ ਆ।
ਐਨੀ ਨਾ ਬੋਲਿਆ ਕਰ ਜ਼ਿਆਦਾ, ਸਾਡਾ ਨਾਂ ਲੱਗ ਗਿਆ ਤੇ ਫਿਰ ਘਰ ਚ ਚੱਲ ਜੂਗੀ ਤੇ ਘਰ ਉੱਜੜ ਜਾਣਾ ਫਿਰ।
ਕਿਤੇ ਨੀ ਉੱਜੜ ਚੱਲਿਆ, ਉੱਜੜ ਚੱਲਿਆ।
ਤੂੰ ਤੇ ਬਸ ਇੰਨਾ ਬੋਲਦੀ ਆ ਨਾ, ਜ਼ਿਆਦਾ ਹੀ ਬੋਲ।
ਮੈਨੂੰ ਸਾਰਾ ਕੁਝ ਦਿਖਣ ਡਿਆ, ਮੈਂ ਤਾਂ ਆਪੇ ਬੋਲਣਾ।
ਚੱਲ ਕੁੜੀ ਨੂੰ ਮਾਰਿਆ ਕੋਈ ਨੀ, ਫੁੱਲ ਨਹੀਂ ਝੜ ਗਏ।
ਫਿਰ ਉਹਨੂੰ ਸਮਝਾ ਵੀ ਉੱਠ ਕੇ ਤਾਂ ਕੇ ਰਸੋਈ ਚ ਨਾਲ ਕੰਮ ਕਰਿਆ ਕਰ।
ਚੱਲ ਮੈਨੂੰ ਆ
ਆਹੋ, ਕਹਿਣਾ ਨਹੀਂ ਇਹਦਾ, ਏਦਾਂ ਕਹੀ ਜਾਇਆ ਕਰ, ਮੈਂ ਕਹਿ ਦਿੰਨੀ।
ਆ ਨਹੀਂ ਆ ਨਹੀਂ
ਲੈ ਸੁੱਖੀਆ ਸੂਟ ਪਾ ਲਾ ਹੁਣ ਆਪਣਾ ਵਿੱਚ।
ਆਹੋ ਜੀ, ਸੋਹਣੇ ਪਾ ਲੈਣ ਲੱਗੀ ਆ। ਓਦਾਂ ਮੈਂ ਚੱਕਰ ਲਾਉਂਦੀ ਰਹਿਣਾ ਵਾ, ਇਹ ਥੋੜੀ ਆ ਵੀ ਅੱਜ ਮੈਂ ਤੁਹਾਡੇ ਕੋਲ ਲਾਣਾ ਦੇਣਾ ਲੈ ਲਿਆ ਵਾ ਤੇ ਮੁੜ ਕੇ ਤੁਹਾਡੇ ਘਰ ਹੀ ਨੀ ਵੜਨਾ।
ਨਹੀਂ ਚੱਲ ਆਉਂਦੀ ਜਾਂਦੀ ਰਹੇ, ਚੱਲ ਉਹਨੂੰ ਵੀ ਡਰ ਖਤਰਾ ਹੋਊਗਾ, ਚੱਲ ਮੇਰੇ ਮਗਰ ਆਉਂਦੀ ਆ।
ਆਹੋ ਕਿ ਨਹੀਂ ਨਹੀਂ, ਮੈਂ ਕੁੜੀ ਦੀ ਦੇ ਲੈਂਦੀ ਰਿਹਾ ਕਰਨਾ, ਹੁਣ ਸਾਂਭਦੀ ਕਿੱਦਾਂ ਵਾ ਕਿੱਦਾਂ ਨਹੀਂ।
ਆਹੋ।
ਇਹ ਥੋੜੀ ਆ ਵੀ ਮੁੜ ਕੇ ਅਮ, ਇਹ ਵੀ ਨਾ ਸਾਂਭੇ, ਤਿੰਨਾਂ ਦੇ ਹੱਥ 'ਚ ਹੀ ਆ ਜੇ।
ਆ ਲੈ ਦੀ ਚਾਹ ਆ ਲਓ।
ਲੈ ਟਰੇ ਕਿੱਥੇ ਹੋ? ਲੈ ਪੁੱਤ, ਲੱਪ ਲਓ।
ਲੈ ਸੁੱਖੀਆ ਸੂਟ ਪਾ ਲਾ ਹੁਣ ਆਪਣਾ ਵਿੱਚ।
ਆਹੋ ਜੀ, ਸੋਹਣੇ ਪਾ ਲੈਣ ਲੱਗੀ ਆ। ਓਦਾਂ ਮੈਂ ਚੱਕਰ ਲਾਉਂਦੀ ਰਹਿਣਾ ਵਾ, ਇਹ ਥੋੜੀ ਆ ਵੀ ਅੱਜ ਮੈਂ ਤੁਹਾਡੇ ਕੋਲ ਲਾਣਾ ਦੇਣਾ ਲੈ ਲਿਆ ਵਾ ਤੇ ਮੁੜ ਕੇ ਤੁਹਾਡੇ ਘਰ ਹੀ ਨੀ ਵੜਨਾ।
ਨਹੀਂ ਚੱਲ ਆਉਂਦੀ ਜਾਂਦੀ ਰਹੇ, ਚੱਲ ਉਹਨੂੰ ਵੀ ਡਰ ਖਤਰਾ ਹੋਊਗਾ, ਚੱਲ ਮੇਰੇ ਮਗਰ ਆਉਂਦੀ ਆ।
ਆਹੋ ਕਿ ਨਹੀਂ ਨਹੀਂ, ਮੈਂ ਕੁੜੀ ਦੀ ਦੇ ਲੈਂਦੀ ਰਿਹਾ ਕਰਨਾ, ਹੁਣ ਸਾਂਭਦੀ ਕਿੱਦਾਂ ਵਾ ਕਿੱਦਾਂ ਨਹੀਂ।
ਆਹੋ।
ਇਹ ਥੋੜੀ ਆ ਵੀ ਮੁੜ ਕੇ ਅਮ, ਇਹ ਵੀ ਨਾ ਸਾਂਭੇ, ਤਿੰਨਾਂ ਦੇ ਹੱਥ 'ਚ ਹੀ ਆ ਜੇ। ਚੱਲ ਠੀਕ ਆ ਭੈਣ ਜੀ, ਫਿਰ ਮੈਂ ਚੱਲਦੀ ਆ।
ਚੰਗਾ ਭਾ।
ਆਵੇ ਨਿਆਣੇ ਕਿੱਡੇ ਵਧੀਆ ਬਾਹਰ ਮਜ਼ੇ ਲੈਣ ਡਏ। ਲੈ ਮੰਜਾ ਭੈਣ ਕਿੰਨੇ ਸਟਾਰਟ ਕੀਤਾ ਵਾ?
ਇਹ ਨਵੀਂ ਨੋਣਾ ਸਵਾਰ ਕੀਤਾ ਆ।
ਲੈ ਤੇ ਵਧੀਆ ਆ ਗਿਆ ਫਿਰ, ਤੈਨੂੰ ਕਰਮਾਂ ਵਾਲੀ ਨਹੁੰ ਟੱਕਰੀ ਆ।
ਆਹੋ, ਕੰਮ ਧੰਦੇ ਵਾਲੀ ਟੱਕਰ ਪਈ ਆ।
ਤੂੰ ਰਮਾਨ ਨਾਲ ਬਹਿ ਕੇ ਖਾਇਆ ਕਰ, ਉਹਨੇ ਬਥੇਰੇ ਆਉਣ ਆਉਣ ਦਿਆ ਕਰਨੇ ਤੁਹਾਨੂੰ।
ਆਹੋ, ਹੁਣ ਕੇ ਬਥੇਰੇ ਦੇਣੇ ਆ।
ਹਾਂ, ਚੱਲ ਠੀਕ ਆ, ਫਿਰ ਮੈਂ ਚੱਲਾਂ।
ਚਲੋ ਚੰਗਾ ਫਿਰ। ਚੱਲ ਗੇੜਾ ਗੇੜਾ ਮਾਰਦੀ ਰਿਹਾ ਕਰੀ।
ਹਾਂ ਚਲੋ, ਆਇਆ ਕਰਨਾ, ਆਇਆ ਕਰਨਾ, ਆਉਂਗੀ।
ਆਹੋ, ਚੰਗਾ।
ਹਾਂ।